ਨਾ ਮੌਕਾ ਜਾਣੀ ਕਿ ਕੋਈ ਇਹਨਾਂ ਨੇ ਸਾਂਭਿਆ, ਫਿਰ ਅਸੀਂ ਵੀ ਮੂਹਰੇ ਖੜੇ ਆ ਜੀ। ਇਹਨਾਂ ਦਾ ਉਹ ਕੋਸ਼ਿਸ਼ ਕਰੋ ਜਿੰਨਾ ਜਿੰਨਾ ਇਹਨਾਂ ਦੀ ਹੋ ਸਕਦੀ ਹੈ ਐਕਟੀ ਬੇਨਤੀ ਮੰਨ ਲਓ ਇਹਨਾਂ ਦੀ। ਬਾਕੀ
ਸਾਰਾ ਕੁਝ ਪਹਿਲਾਂ ਦੱਸਿਆ ਪੁੱਛਿਆ ਹੋਇਆ ਹੀ ਹੈ।
ਮਿਹਨਤ ਹੈ ਜੀ ਸਾਡੀ ਤਾਂ, ਮਿਹਨਤ ਹੈ। ਕੋਈ ਅਸੀਂ ਧੱਕਾ ਨਹੀਂ ਕਰਦੇ ਜੀ, ਮਿਹਨਤ ਹੈ।
ਸਾਡਾ ਕੋਈ ਅੱਡਾ ਨਹੀਂ।
ਦੇਖੋ ਜੀ, ਸਾਡਾ ਚੰਡੀਗੜ੍ਹ ਤੋਂ ਆ ਲਿਆਂਦਾ ਹੋਇਆ ਜੀ, ਸਾਡੇ ਕਾਗਜ਼ ਤਰੀਕ ਆ ਜੀ ਸਾਡੇ।
ਹੈਗਾ ਜੀ ਦੁਨੀਆਦਾਰ ਤੋਂ
ਗਾਂ ਨੂੰ ਜੀ ਅਸੀਂ ਆਪਣੀ ਸਹੁੰ ਖਾਂਦੇ ਹਾਂ, ਜੇ ਕੋਈ ਸਾਡੇ ਚਿਹਰੇ ਦਾ ਨਾ ਹੁਣ ਵੀ 2 ਸਾਲ ਤੋਂ ਅਸੀਂ ਕੁਝ ਕਰ ਦੇਵਾਂਗੇ, ਮਿਹਨਤ ਦਿਹਾੜੀ ਕਰਦੇ ਹਾਂ ਜੀ।
ਤੁਹਾਡਾ ਪੰਚਾਇਤ ਨਾਲ ਰੌਲਾ ਹੈ, ਪੰਚਾਇਤ ਨਾਲ ਕੇਸ ਚੱਲਦਾ ਹੈ, ਪੰਚਾਇਤ ਤੋਂ ਤੁਸੀਂ ਕਬਜ਼ੇ ਦਾ ਸਟੇ ਲਿਆ ਹੋਇਆ।
ਓਕੇ।
ਠੀਕ ਹੈ ਜੀ।
ਹਾਂਜੀ, ਹੁਣ ਫਿਰ ਕੀ ਰੌਲਾ ਜੀ?
ਇਹ ਇਹਨਾਂ ਦਾ ਰੌਲਾ ਜਿਹੜਾ ਹੈਗਾ ਉਹ ਇਹ ਹੈ ਜੀ।
ਦੇਖੋ ਜੀ, ਗਾਹਾਂ ਨੂੰ ਸਾਨੂੰ ਇੱਕ ਤੇ ਸਾਨੂੰ ਮਾਫੀ ਦੇ ਦਿਓ।
ਇਹਦੇ ਬਾਰੇ ਇਹ ਗੱਲ ਇਹ ਕੰਪੀਟੈਂਟ ਅਥਾਰਟੀ ਖੜੇ ਨੇ, ਇਹ ਦੱਸਣਗੇ।
ਅਸੀਂ ਜੀ ਕੁਝ ਨਹੀਂ ਕਰਦੇ ਨਾ ਹੁਣ
ਜੋ ਸਾਡਾ ਗਲਤੀ ਹੋ ਗਈ ਜੀ, ਸਾਡੀ ਮਾਫ ਕਰ ਦਿਓ ਜੀ, ਕਹਾਂ ਨੂੰ ਸਾਡੀ ਕੋਈ ਗਲਤੀ ਨਹੀਂ ਹੋਊਗੀ।
ਦੇਖੋ ਜੀ, ਅਸੀਂ ਧੱਕਾ ਨਾ ਕਰੋ ਜੀ, ਧੱਕਾ ਨਾ ਕਰੋ।
ਮੇਰੇ ਤਾਂ ਭੈਣ ਭਾਈ ਵੀ ਹੈਗਾ।
ਧੱਕਾ ਨਾ ਕਰੋ, ਧੱਕਾ ਨਾ ਕਰੋ।
ਸਕੂਲ ਲੱਗੇ ਹੋਏ ਨੇ।
ਮੇਰੇ ਬੱਚੇ ਬਾਹਰ ਗਏ ਨਾ।
ਮੁੰਡਾ ਮੇਰਾ ਆਟੋ ਚਲਾਉਂਦਾ, ਬੱਚੇ ਸਾਡੇ ਬਾਹਰ ਗਏ ਹੋਏ ਨੇ ਜੀ। ਅਸੀਂ ਇਹ ਕੰਮ ਕੋਈ ਨਹੀਂ ਕਰਦੇ ਹੈਗੇ ਜੀ। ਅਸੀਂ ਬੱਚੇ ਸਾਨੂੰ ਭੇਜਦੇ ਨੇ ਖਾਣ ਨੂੰ, ਅਸੀਂ ਖਾਂਦੇ ਹਾਂ, ਅਸੀਂ ਕੁਛ ਨਹੀਂ ਕਰਦੇ ਜੀ। ਸਾਡੇ ਤਾਂ 3 ਸਾਲ ਹੋ ਗਏ ਮਿਹਨਤ ਦਿਹਾੜੀ ਕਰਦੇ, 3 ਸਾਲ ਹੋ ਗਏ ਸਾਡੇ ਤਾਂ ਕੋਈ ਥਾਣੇ ਦੇ ਵਿੱਚ ਜੀ। ਮੈਂ ਬਹੁਤ ਪਰੇਸ਼ਾਨ ਹਾਂ, ਮੇਰੇ ਬੱਚੇ ਨੇ।
ਹਾਂ ਜੀ, ਆਲੇ ਟਾਟਾ ਦੇਖੋ, ਟਾਟਾ ਜੀ, ਮੈਂ ਕੁਛ ਨਹੀਂ ਕਰਦੀ। ਮੇਰੇ ਬੱਚੇ ਬਾਹਰ ਗਏ ਨਾ, ਪੋਤੇ ਪੋਤੀਆਂ ਉਹਨਾਂ ਨੇ ਬਣਾਏ ਨਾ ਜੀ, ਤਾਂ ਅਸੀਂ ਬੈਠੇ ਤੇ ਬੁੜੀਆਂ ਨੇ ਭੇਡਾਂ ਬੱਕਰੀਆਂ ਤੇ ਸਾਡੀਆਂ ਦੀਆਂ ਭੇਡਾਂ ਬੱਕਰੀਆਂ ਵੇਚੀਆਂ ਹੋਈਆਂ ਤੇ ਜੀ ਮੈਂ ਭੇਜੇ ਨਾ ਭੇਡਾਂ ਬੱਕਰੀਆਂ ਵੇਚ ਮੇਰੇ ਭੇਡਾਂ ਬੱਕਰੀਆਂ ਜੀ ਮੇਰੇ ਸੱਸ ਕੋਲੇ ਤੇ ਮੇਰੇ ਸਹੁਰੇ ਕੋਲੇ, ਉਹ ਵੇਚ ਕੇ ਜੀ ਮੈਂ ਆਪਣੀਆਂ ਰੱਖਿਆ ਤੇ ਬੱਚੇ ਮੈਂ ਬਾਹਰ ਨੂੰ ਤੋਰ।
ਇਲੀਗਲ ਵੇ ਨਾਲ ਘਰ ਬਣੇ ਸੀਗੇ। ਬਾਅਦ ਚੋਂ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਡਰੱਗਸ ਵੀ ਇਹਨਾਂ ਦੇ ਪਰਚੇ ਹੈਗੇ ਆ। ਟੋਟਲ ਇਹਨਾਂ ਦੇ 20 ਪਰਚੇ ਹੈਗੇ ਆ। ਜਗੀਰ ਕੌਰ ਹੈਗੀ ਹੈ 4 ਪਰਚੇ, ਦਰਸ਼ਨ ਸਿੰਘ, ਬੂਟਾ ਸਿੰਘ, ਗੁਰਪ੍ਰੀਤ ਤੇ ਜਸਵਿੰਦਰ ਕੌਰ।
ਸੋ ਇਹਨਾਂ ਨੇ ਜਿਹੜੇ ਨਸ਼ੇ ਦੀ ਤਸਕਰੀ ਨਾਲ ਕਰਕੇ ਪ੍ਰਾਪਰਟੀਆਂ ਬਣਾਈਆਂ ਸੀਗੀਆਂ, ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਏਗਾ, ਜਿਨ੍ਹਾਂ ਨੇ ਵੀ ਨਸ਼ੇ ਦੇ ਕਰਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਤੇ ਉਹਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਮੈਂ ਇਸ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਆਪਣੀ ਮਿਹਨਤ ਨਾਲ, ਹੱਕ ਦੇ ਨਾਲ ਇਹ ਚੀਜ਼ਾਂ ਕਰਨ, ਤੇ ਕਿਉਂਕਿ ਮਾੜੇ ਕੰਮਾਂ ਦਾ ਨਤੀਜਾ ਮਾੜਾ ਹੀ ਹੁੰਦਾ ਹੈ।
ਅਸਲ ਵਿੱਚ ਲੋਕਾਂ ਵੱਲੋਂ ਵੀ ਬੜਾ ਕਿਹਾ ਜਾ ਰਿਹਾ ਕਿ ਜੀ ਅਸੀਂ ਹੁਣ ਕੰਮ ਨਹੀਂ ਇਹ ਕਰ ਰਹੇ, ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ, ਫਿਰ ਵੀ ਸਾਡੇ ਘਰ ਢਾਹੇ ਜਾ ਰਹੇ ਨੇ।
ਉਹ ਉਹਨਾਂ ਦਾ ਕਹਿਣਾ ਤੇ ਇੱਕ ਇਨਵੈਸਟੀਗੇਸ਼ਨ ਦਾ ਵੱਖਰਾ ਪਾਰਟ ਹੈ। ਉਹ ਉਹਨਾਂ ਦਾ ਕਹਿਣਾ ਹੈਗਾ, ਜੇ ਉਹਨੂੰ ਲੱਗਦਾ ਤੇ ਉਹ ਆ ਕੇ ਮੈਨੂੰ ਆਫਿਸ ਆ ਕੇ ਮਿਲ ਸਕਦੇ ਆ। ਸਾਡੀ ਇੰਟੈਲੀਜੈਂਸ ਦੀਆਂ ਇਨਪੁਟਸ ਆਉਂਦੀਆਂ ਤੇ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਹੈਗੀਆਂ, ਉਹ ਵੈਰੀਫਾਈ ਕਰਕੇ ਹੀ ਇਹ ਚੀਜ਼ ਕੀਤੀ ਜਾਂਦੀ ਹੈ। ਕੋਈ ਇਦਾਂ ਦਾ ਬੰਦਾ ਨਹੀਂ ਵੀ ਜਿਹਦੇ ਤੇ ਝੂਠੇ ਪਰਚੇ ਦਿੱਤੇ ਜਾਂਦੇ। ਜੇ 8-8 ਪਰਚੇ ਹੋ ਰਹੇ ਆ, ਕੋਈ ਕਿਸੇ ਦੀ ਪਰਸਨਲ ਦੁਸ਼ਮਣੀ ਨਹੀਂ ਹੁੰਦੀ। ਜੇ 8-8 ਪਰਚੇ, 5-5 ਪਰਚੇ ਆ ਤੇ ਉਹ ਕਿਸੇ ਕਾਰਨ ਕਰਕੇ ਹੀ ਹੁੰਦੇ ਆ। ਲੋਕਲ ਪਿੰਡਾਂ ਵਾਲਿਆਂ ਦੀ ਇਨਪੁਟ ਹੁੰਦੀ ਹੈ, ਕੋਈ ਇੰਟੈਲੀਜੈਂਸ ਦੀ ਇਨਪੁਟ ਹੁੰਦੀ ਹੈ, ਤਾਂ ਹੀ ਇਹਨਾਂ ਤੇ ਕਾਰਵਾਈ ਹੁੰਦੀ ਹੈ।
ਸਰ, ਕੁਝ ਲੋਕਾਂ ਦਾ ਇਹ ਵੀ ਕਹਿਣਾ ਵੀ ਮਤਲਬ ਕਿ ਕਿਸੇ ਐਂ ਲੱਗਦਾ ਵੀ ਕੁਝ ਲੋਕਾਂ ਦੇ ਮਤਲਬ ਚੁਣ ਕੇ ਘਰ ਢਾਹੇ ਜਾ ਰਹੇ ਨੇ ਵਿੱਚੋਂ ਸੱਟੇ ਜਾ ਰਹੇ ਨੇ।
ਠੀਕ ਹੈ। ਨਹੀਂ, ਇਦਾਂ ਦਾ ਨਹੀਂ ਹੈ। ਜਿਹੜਾ ਲਾਲ ਲਕੀਰ ਦੇ ਅੰਦਰ ਪੰਚਾਇਤੀ ਜਿਹੜਾ ਇਲੀਗਲ ਵੇ ਨਾਲ ਇਲੀਗਲ ਜਗ੍ਹਾ ਤੇ ਪ੍ਰਾਪਰਟੀ ਬਣਾਈ, ਸਰਕਾਰੀ ਪ੍ਰਾਪਰਟੀਆਂ ਤੇ ਜਗ੍ਹਾ ਬਣਾਈ ਹੈ, ਉਸੇ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਜਿਵੇਂ ਮਲੇਰਕੋਟਲਾ ਜ਼ਿਲ੍ਹਾ ਪੁਲਿਸ 'ਚ ਹਜੇ ਤੱਕ ਅਸੀਂ 36 ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਉਹ ਅਟੈਚ ਵੀ ਕੀਤੀ ਹੋਈ ਹੈ, ਵੱਖਰੇ ਵੱਖਰੇ ਥਾਣੇ, ਵੱਖਰੇ ਵੱਖਰੇ ਕੇਸਾਂ ਦੇ ਵਿੱਚ। ਉਹ ਕਾਰਵਾਈ ਵੱਖਰੀ ਚੱਲ ਰਹੀ ਹੈ।
ਸਰ, ਕੀ ਵਾਰਨਿੰਗ ਹੈ ਸਰ ਜਿਹੜੇ ਹੋਰ ਅਜਿਹੇ ਲੋਕ?
ਵਾਰਨਿੰਗ ਇਹ ਤਾਂ ਇਹੀ ਹੈ ਵੀ ਆਪਣਾ ਮਿਹਨਤ ਮਜ਼ਦੂਰੀ ਨਾਲ, ਚੰਗਾ ਮਿਹਨਤ ਨਾਲ ਕੰਮ ਕਰਨ, ਹੋਰ ਕੰਮ ਬੜੇ ਨੇ, ਇਹੋ ਜਿਹੇ ਮਾੜੇ ਕੰਮਾਂ ਦਾ ਮਾੜਾ ਨਤੀਜਾ, ਇਸ ਤੋਂ ਦੂਰ ਰਹਿਣ ਤੇ ਆਪਣੀ ਵਧੀਆ ਮਿਹਨਤ ਨਾਲ, ਹੱਕ ਨਾਲ ਰੋਟੀ ਖਾਣ।